ਸਰਕਾਰੀ ਸੈਂਤੀ ਸਰਕਾਰ ਅਧਿਆਪਕ ਸਾਥੀਓ, ਅੱਜ ਆਪਣੀ ਜਿਹੜੀ ਮਾਣਯੋਗ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਨਾਲ ਮੀਟਿੰਗ ਸੀ। ਇਹ ਮੀਟਿੰਗ ਦੇ ਵਿੱਚ ਮਾਣਯੋਗ ਸਿੱਖਿਆ ਮੰਤਰੀ ਜੀ, ਮਾਣਯੋਗ ਫਾਈਨਾਂਸ ਸੈਕਟਰੀ ਤੇ ਮਾਣਯੋਗ ਐਜੂਕੇਸ਼ਨ ਸੈਕਟਰੀ ਜਿਹੜੇ ਹਾਜ਼ਰ ਸੀਗੇ। ਆਪਣਾ ਮੁੱਦਾ ਸੀਗਾ ਜਿਹੜਾ ਪੰਜਾਬ ਪੇ ਸਕੇਲ ਲਾਗੂ ਕਰਾਉਣ ਦਾ ਲੈ ਕੇ, ਉਹਦੇ ਤੇ ਵਿਸਤਾਰ 'ਚ ਗੱਲਬਾਤ ਹੋਈ। ਆਪਾਂ ਪੱਖ ਜਿਹੜਾ ਆਪਦਾ ਵਿਸਤਾਰ ਨਾਲ ਰੱਖਿਆ, ਕੋਰਟ ਦੇ ਆਰਡਰ ਵੀ ਵਿਖਾਏ, ਆਪਣਾ ਇਸ਼ਤਿਹਾਰ ਵੀ ਵਿਖਾਇਆ, ਜਿਹੜੀ ਜਿਹੜਾ ਇਸ਼ਤਿਹਾਰ ਪਹਿਲਾਂ ਦਾ ਸੀਗਾ, ਜਿਹਦੇ ਤੇ ਜਿਹੜੇ ਫਾਈਨਾਂਸ ਸੈਕਟਰੀ ਆ ਉਹਨਾਂ ਨੇ ਕਿਹਾ ਕਿ ਇਹਦੇ ਤੇ ਖਜ਼ਾਨੇ ਤੇ ਇੰਨਾ ਬੋਝ ਪੈ ਜਾਣਾ। ਉਹਨਾਂ ਨੇ ਕਾਫੀ ਮੰਨ ਲਓ ਇਹ ਗੱਲਬਾਤ ਕੀਤੀ ਇਹਦੇ ਬਾਰੇ ਮੁੱਖ ਮੰਤਰੀ ਨੂੰ, ਪਰ ਮਾਣਯੋਗ ਮੁੱਖ ਮੰਤਰੀ ਨੇ ਇਹ ਕਿਹਾ ਕਿ ਸੁਪਰੀਮ ਕੋਰਟ ਦੇ ਆਰਡਰ ਆ ਤਾਂ ਉਹ ਸਾਨੂੰ ਮੰਨਣੇ ਪੈਣੇ ਆ, ਜਿਹੜਾ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਐਜੂਕੇਸ਼ਨ ਸੈਕਟਰੀ ਨੇ ਵੀ ਇਹ ਕਿਹਾ ਕਿ ਸਾਡੀ ਇਹਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਆ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਫਾਈਨਾਂਸ ਦੀ, ਅਸੀਂ ਜਲਦੀ ਇਹਦੇ ਤੇ ਜਿਹੜੇ ਸਪੀਕਿੰਗ ਆਰਡਰ ਉਹ ਜਾਰੀ ਕਰ ਦਿਆਂਗੇ। ਪਰ ਸਾਥੀਓ, ਜਿੰਨਾ ਚਿਰ ਇਹਦੇ ਤੇ ਮੰਨ ਲਓ ਆਪਣੇ ਸਪੀਕਿੰਗ ਆਰਡਰ ਆਪਣੇ ਪੱਖ 'ਚ ਛੇਵੇਂ ਪੇ ਕਮਿਸ਼ਨ ਦੇ ਹੱਥ 'ਚ ਨਹੀਂ ਆਉਂਦੇ, ਓਨਾ ਚਿਰ ਆਪਾਂ ਇਹਨਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਕਰ ਸਕਦੇ। ਪਰ ਅੱਜ ਦੀ ਮੀਟਿੰਗ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਨੇ ਵੀ, ਮਾਣਯੋਗ ਸਿੱਖਿਆ ਮੰਤਰੀ ਨੇ ਵੀ ਇਸ ਚੀਜ਼ ਤੇ ਜ਼ੋਰ ਦਿੱਤਾ ਕਿ ਜੇਕਰ ਸੁਪਰੀਮ ਕੋਰਟ ਦੇ ਆਰਡਰ ਆ, ਜੋ ਇਹਨਾਂ ਦਾ ਬਣਦਾ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ। ਪਰ ਜਦੋਂ ਆਪਣੇ ਕਾਗਜ਼ ਹੱਥ 'ਚ ਆਉਣਗੇ ਛੇਵੇਂ ਪੇ ਕਮਿਸ਼ਨ ਦੇ, ਓਨਾ ਚਿਰ ਆਪਾਂ ਲਗਾਤਾਰ ਆਪਾਂ ਨੂੰ ਸੰਘਰਸ਼ ਕਰਨਾ ਪਊਗਾ। ਆਪਾਂ ਉਡੀਕ ਕਰਦੇ ਹਾਂ ਹਫ਼ਤੇ ਦਸਾਂ ਦਿਨਾਂ ਜੇਕਰ ਆਪਣੇ ਆਰਡਰ ਆ ਜਾਂਦੇ ਠੀਕ ਆ, ਨਹੀਂ ਅਗਲੀ ਰਣਨੀਤੀ ਬਣਾ ਕੇ ਆਪਾਂ ਅੱਗੇ ਜੋ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ। ਉਦੋਂ ਅਗਲਾ ਆਪਣਾ ਮੁੱਦਾ ਸੀਗਾ ਜਿਹੜਾ ਰੀਕਾਸਟ ਦਾ। ਰੀਕਾਸਟ ਦੇ ਮੁੱਦੇ ਤੇ ਜੋ ਵੀ ਗੱਲਬਾਤ ਹੋਈ ਹੈ ਸੀਐਮ ਸਾਹਿਬ ਨਾਲ ਤੇ ਐਜੂਕੇਸ਼ਨ ਮਿਨਿਸਟਰ, ਐਜੂਕੇਸ਼ਨ ਸੈਕਟਰੀ ਨਾਲ, ਉਹਦੇ ਤੇ ਤੁਹਾਨੂੰ ਮੈਡਮ ਅਮਨਦੀਪ ਜੀ ਦੱਸਣਗੇ। ਧੰਨਵਾਦ।
ਹਾਂਜੀ, ਜੋ ਸੀ ਰੀਕਾਸਟ ਦੇ ਬਾਰੇ ਗੱਲ ਹੋਈ ਉਹ- ਹਾਂਜੀ ਰੀ ਹਾਂਜੀ ਸਾਥੀਓ, ਰੀਕਾਸਟ ਦੇ ਮੁੱਦੇ ਤੇ ਜੋ ਗੱਲਬਾਤ ਹੋਈ ਹੈ, ਸੀਐਮ ਨੇ ਸੀਐਮ ਭਗਵੰਤ ਮਾਨ ਜੀ ਨੇ ਆਖਿਆ ਹੈ ਕਿ ਅਸੀਂ ਤੁਹਾਡੇ ਨਾਲ ਹਾਂ, ਤੁਹਾਨੂੰ ਨੌਕਰੀ ਤੋਂ ਬਿਲਕੁਲ ਵੀ ਨਹੀਂ ਕੱਢਿਆ ਜਾਏਗਾ। ਉਸ ਤੋਂ ਬਾਅਦ ਐਜੂਕੇਸ਼ਨ ਸੈਕਟਰੀ, ਐਜੂਕੇਸ਼ਨ ਮਿਨਿਸਟਰ, ਉਹਨਾਂ ਨੇ ਵੀ ਕਿਹਾ ਕਿ ਇਹਨਾਂ ਦਾ ਇੱਕ ਸੌ ਸਤਾਰਾਂ ਜਣਿਆਂ ਦਾ ਕੋਈ ਕਸੂਰ ਨਹੀਂ ਹੈ। ਹਾਲਾਂਕਿ ਵੇਟਿੰਗ ਲਿਸਟ ਹੈ ਜੋ ਉਹ ਰੀਕਾਸਟ ਨਹੀਂ ਕੀਤੀ ਗਈ, ਲੀਗਲ ਐਡਵਾਈਸ ਲੈ ਕੇ ਉਹ ਦੁਬਾਰਾ ਸਿਲੈਕਟਡ ਲਿਸਟ ਜਾਰੀ ਕਰਨਗੇ, ਇਹ ਤੇ ਦੁਬਾਰਾ ਵਿਚਾਰ ਕਰਨਗੇ।
ਉਸ ਤੋਂ ਅਗਲੀ ਜਿਹੜੀ ਆਪਣੀ ਸਾਥੀਓ ਗੱਲ ਸੀਗੀ ਕਿ ਜਿਹੜਾ ਸਟੇ ਟਾਈਮ ਹੈ ਕਿ ਦੋ ਦੋ ਦਿਨ ਘੱਟ ਆ ਸਾਥੀਆਂ ਦਾ, ਉਹ ਸਟੇ ਜਿਹੜਾ ਉਹ ਅੱਗੇ ਮੰਨ ਲਓ ਤੀਹ ਜੂਨ ਤੱਕ ਜਾਂ ਜੁਲਾਈ ਤੱਕ ਮੰਨਿਆ ਜਾਵੇ। ਉੱਥੇ ਐਜੂਕੇਸ਼ਨ ਮਿਨਿਸਟਰ ਤੇ ਸੈਕਟਰੀ ਨੇ ਕਿਹਾ ਕਿ ਇਸ ਤਰ੍ਹਾਂ ਟਾਈਮ ਜਿਹੜਾ ਉਹ ਅਸੀਂ ਫਿਲਹਾਲ ਨਹੀਂ ਵਧਾ ਸਕਦੇ, ਜਿਹੜੇ ਅਗਲੇ ਰਾਊਂਡ ਹੋਣਗੇ ਉੱਥੇ ਅਸੀਂ ਮੰਨ ਲਓ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹ ਕਿ ਬੰਦਿਆਂ ਨੂੰ ਕੰਸੀਡਰ ਕੀਤਾ ਜਾਵੇ। ਅਸੀਂ ਉਹਨਾਂ ਨੂੰ ਕਿਹਾ ਕਿ ਇਹ ਕੋਈ ਕਸੂਰ ਨਹੀਂ ਉਹਨਾਂ ਦਾ ਕਿ ਪੰਜਾਹ ਪਰਸੈਂਟ ਦੀ ਸ਼ਰਤ ਕਰਕੇ ਜਿਹੜਾ ਉਹ ਲੇਟ ਹੋਇਆ, ਜਿਹੜੇ ਰਿਲੀਵ ਲੇਟ ਹੋਏ ਉਹ ਤਾਂ ਕਰਕੇ ਟਾਈਮ ਵੱਧਦਾ ਜਾ ਰਿਹਾ। ਅਗਲਾ ਜਿਹੜਾ ਮੁੱਦਾ ਸੀਗਾ ਸਮਾਜਿਕ ਸਿੱਖਿਆ ਤੇ ਜਿਹੜੀਆਂ ਇੰਗਲਿਸ਼ ਦੀਆਂ ਪੋਸਟਾਂ ਦਾ ਰੇਸ਼ੋ ਬਰਾਬਰ ਕਰਨ ਬਾਰੇ, ਉੱਥੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਆਲਰੇਡੀ, ਤੁਸੀਂ ਪਹਿਲਾਂ ਵੀ ਦੱਸਿਆ ਸੀ ਮੀਟਿੰਗ 'ਚ, ਆਲਰੇਡੀ ਕੰਮ ਕਰ ਰਹੇ ਹਾਂ ਤੇ ਇਹਨਾਂ ਬਦਲੀਆਂ ਦੇ ਵਿੱਚ ਉਹ ਰੇਸ਼ੋ ਬਰਾਬਰ ਕਰਕੇ ਐਸਐਸਟੀ ਤੇ ਇੰਗਲਿਸ਼ ਦੀ ਉਹ ਖਾਲੀ ਪੋਸਟਾਂ ਜਿਹੜੀ ਇੰਗਲਿਸ਼ ਦੀਆਂ ਉਹ ਵਿਖਾਈਆਂ ਜਾਣਗੀਆਂ। ਅੱਗੇ ਸਾਥੀਓ, ਜੋ ਵੀ ਆਪਣਾ ਆਪਾਂ ਦਸ ਬਾਰਾਂ ਦਿਨ ਵੇਟ ਕਰਾਂਗੇ, ਜੋ ਵੀ ਆਪਣੇ ਜੇ ਪੋਜ਼ਿਟਿਵ ਪੱਖ ਆਉਂਦਾ ਪੰਜਾਬ ਪੇ ਸਕੇਲ ਨੂੰ ਲੈ ਕੇ ਤੇ ਬਾਕੀ ਮੰਗਾਂ ਨੂੰ ਲੈ ਕੇ ਤਾਂ ਠੀਕ ਹੈ, ਨਹੀਂ ਆਪਾਂ ਆਉਣ ਵਾਲੇ ਦਿਨਾਂ 'ਚ ਕਾਨੂੰਨੀ ਲੜਾਈ ਵੀ ਉਸੇ ਤਰ੍ਹਾਂ ਜਾਰੀ ਰੱਖਾਂਗੇ ਤੇ ਸੰਘਰਸ਼ ਦੀ ਲੜਾਈ ਵੀ ਲੜਾਂਗੇ। ਜੋ ਵੀ ਅਪਡੇਟ ਹੋਊਗੀ ਤੁਹਾਨੂੰ ਗਰੁੱਪਾਂ 'ਚ ਦੇ ਦਿੱਤੀ ਜਾਊਗੀ। ਅੱਜ ਦੀ ਮੀਟਿੰਗ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਸਾਰਥਕ ਰਹੀ। ਬਹੁਤ ਬਹੁਤ ਧੰਨਵਾਦ।